ਗੂਜਰੀ ਮਹੱਲਾ ਪੰਜਵਾਂ ਘਰ ਚੌਥਾ ਚੌਪਦੇ ਏਕ ਓੰਕਾਰ ਸਤਿਗੁਰ ਪ੍ਰਸਾਦ। ਗੂਜਰੀ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਘਰ ਚੌਥੇ ਦੇ ਅੰਦਰ ਚੌਪਦਿਆਂ ਦੇ ਰਾਹੀਂ ਹੁਕਮਨਾਮਾ ਅੰਗ ਨੰਬਰ ਪੰਜ ਸੌ ਇੱਕ ਤੇ ਸੁਭਾਇਮਾਨ ਅਕਾਲ ਪੁਰਖ ਏਕੈ ਕਣ ਕਣ ਵਿੱਚ ਰਮਿਆ ਗੁਰੂ ਦੀ ਕਿਰਪਾ ਸਦਕਾ ਪ੍ਰਾਪਤ ਹੁੰਦਾ ਬਖਸ਼ਿਸ਼ ਕਰਦੇ ਹਨ। ਛਾਡ ਸਗਲ ਸਿਆਣਪਾਂ ਸਾਧ ਸ਼ਰਣੀ ਆਓ। ਸਾਹਿਬ ਕਹਿੰਦੇ ਆ ਮਨੁੱਖ ਆਪਣੀਆਂ ਚਤੁਰਾਈਆਂ ਸਿਆਣਪਾਂ ਸਾਰੀਆਂ ਛੱਡ ਦੇ, ਕਿਉਂਕਿ ਜਿਸ ਪਰਮਾਤਮਾ ਦੇ ਅੱਗੇ ਤੂੰ ਚਤੁਰਾਈ ਸਿਆਣਪ ਕਰਦਾ ਨਾ, ਉਹ ਪਰਮਾਤਮਾ ਇਹਨਾਂ ਚਤੁਰਾਈਆਂ ਸਿਆਣਪਾਂ ਦਾ ਮਾਲਕ ਹੈ। ਚਤੁਰਾਈ ਨਾ ਚਤੁਰ ਭੁਜ ਪਾਈਐ, ਉਸ ਪਰਮਾਤਮਾ ਨੂੰ ਚਤੁਰਾਈਆਂ ਅਤੇ ਚਲਾਕੀਆਂ ਦੇ ਨਾਲ ਖੁਸ਼ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਛਾੜ ਸਗਲ ਸਿਆਣਪਾਂ, ਆਪਣੀ ਸਿਆਣਪ ਛੱਡ ਦੇ, ਸਾਧ ਸ਼ਰਣੀ ਆਓ, ਗੁਰੂ ਦੀ ਸ਼ਰਨ ਦੇ ਵਿੱਚ ਆ ਜਾ। ਪਾਰ ਬ੍ਰਹਮ ਪਰਮੇਸ਼ਰੋ ਪ੍ਰਭੂ ਕੇ ਗੁਣ ਗਾਓ, ਉਹ ਪਰਮਾਤਮਾ ਜਿਹੜਾ ਬ੍ਰਹਮ ਦਾ ਮਾਲਕ ਹੈ ਉਸ ਦੇ ਗੁਣ ਗਾਇਨ ਕਰ। ਰੇ ਚਿੱਤ ਚਰਨ ਕਮਲਾ ਆਰਾਧ, ਐ ਮੇਰੇ ਮਨ ਉਸ ਪਰਮਾਤਮਾ ਦੇ ਸ਼ਬਦ ਰੂਪੀ ਚਰਨਾਂ ਕਮਲਾਂ ਦੇ ਨਾਲ ਆਪਣਾ ਚਿੱਤ ਜੋੜ, ਉਸ ਦੀ ਅਰਾਧਨਾ ਕਰ। ਸਰਬ ਸੁਖ ਕਲਿਆਣ ਪਾਵੈ ਮਿਟੈ ਸਗਲ ਉਪਾਦ, ਜਦੋਂ ਉਸ ਦੀ ਯਾਦ ਵਿੱਚ ਜੁੜਿਆ ਰਹੇਗਾ ਸੰਸਾਰ ਦੇ ਸਾਰੇ ਸੁੱਖ, ਆਤਮਿਕ ਸੁੱਖ ਅਤੇ ਪਰਮਾਰਥ ਸੁੱਖ ਸਾਰੇ ਹੀ ਪ੍ਰਾਪਤ ਹੋ ਜਾਣਗੇ। ਮਿਟੈ ਸਗਲ ਉਪਾਦ, ਤੇਰੇ ਮਨ ਦੇ ਜਿਹੜੇ ਤਿੰਨ ਤਾਪ ਹਨ, ਆਦ ਬਿਆਦ ਉਪਾਦ, ਇਹ ਵੀ ਖਤਮ ਹੋ ਜਾਣਗੇ। ਰਹਾਉ ਮਾਤ ਪਿਤਾ ਸੁਤ ਮੀਤ ਭਾਈ ਤਿਸ ਬਿਨਾਂ ਨਹੀਂ ਕੋਇ। ਸਾਹਿਬ ਕਹਿੰਦੇ ਐ ਮਨੁੱਖ ਸੰਸਾਰ ਦੇ ਉੱਤੇ ਬੜੇ ਰਿਸ਼ਤੇ ਨੇ, ਮਾਤਾ ਪਿਤਾ, ਧੀਆਂ ਪੁੱਤਰਾਂ, ਭੈਣ ਭਰਾਵਾਂ ਦੇ ਨੇ, ਪਰ ਅੰਤ ਵੇਲੇ ਉਹ ਪਰਮਾਤਮਾ ਦਾ ਹੀ ਸਾਥ ਨਾਲ ਨਿਭਦਾ। ਇਸ ਕਰਕੇ ਇਹ ਪਰਮਾਤਮਾ ਸੰਸਾਰ ਦੇ ਸਾਰੇ ਰਿਸ਼ਤੇ ਹਨ, ਪਰ ਤੇਰੇ ਤੋਂ ਬਗੈਰ ਅੰਤ ਵੇਲੇ ਮੇਰਾ ਕੋਈ ਵੀ ਨਹੀਂ। ਈਤ ਊਤ ਜੀ ਨਾਲ ਸੰਗੀ ਸਰਬ ਰਵਿਆ ਸੋਏ। ਉਹ ਪਰਮਾਤਮਾ ਜਿਹੜਾ ਹੈ ਜਨਮ ਤੋਂ ਲੈ ਕੇ ਅੰਤ ਤੱਕ ਉਸਦੇ ਅੰਗ ਸੰਗ ਹੀ ਹੁੰਦਾ ਹੈ, ਜਿਹੜਾ ਸਾਰੇ ਸੰਸਾਰ ਦੇ ਵਿੱਚ ਰਮਿਆ ਹੈ। ਕੋਟ ਯਤਨੋ ਪਾ ਮਿਥਿਆ ਕਛੂ ਨਾ ਆਵੈ ਕਾਮ। ਐ ਮਨੁੱਖ ਜਿੰਨੇ ਮਰਜ਼ੀ ਤੂੰ ਆਪਣੇ ਯਤਨ ਆਪਣੀਆਂ ਚਤੁਰਾਈਆਂ ਕਰ ਲੈ, ਸਾਰੀਆਂ ਮਿੱਥਿਆ ਹਨ, ਸਾਰੇ ਯਤਨ ਖਤਮ ਹੋਣ ਵਾਲੇ ਹਨ। ਕਛੂ ਨਾ ਆਵੈ ਕਾਮ, ਇੱਕ ਵੀ ਯਤਨ ਤੇਰਾ ਜਿਹੜਾ ਸੰਸਾਰਿਕ ਪਦਾਰਥਾਂ ਲਈ ਇੱਕ ਵੀ ਅੰਤ ਵੇਲੇ ਕੰਮ ਨਹੀਂ ਆਏਗਾ। ਸ਼ਰਨ ਸਾਧੂ ਨਿਰਮਲਾ ਗਤ ਹੋਏ ਪ੍ਰਭ ਕੈ ਨਾਮ। ਉਸ ਪਰਮਾਤਮਾ ਦੀ ਸ਼ਰਨ ਦੇ ਵਿੱਚ ਆ ਅਤੇ ਉਸ ਦੇ ਸ਼ਰਨ ਦੇ ਵਿੱਚ ਆਉਣ ਦੇ ਨਾਲ ਤੇਰੀ ਮਾਲੀ ਮੱਤ ਜਿਹੜੀ ਹੈ ਮੈਲ ਤੋਂ ਰਹਿਤ ਨਿਰਮਲ ਹੋ ਜਾਏਗੀ ਅਤੇ ਤੇਰੀ ਗਤੀ ਹੋ ਜਾਵੇਗੀ। ਅਤੇ ਹੋਏ ਪ੍ਰਭ ਕੈ ਨਾਮ, ਪਰਮਾਤਮਾ ਦੇ ਨਾਮ ਦੇ ਨਾਲ ਹੀ ਮਨੁੱਖ ਦਾ ਕਲਿਆਣ ਹੈ। ਅਗੰਮ ਦਿਆਲ ਪ੍ਰਭੂ ਉੱਚਾ ਸ਼ਰਨ ਸਾਧੂ ਜੋਗ। ਉਹ ਪਰਮਾਤਮਾ ਬੇਅੰਤ ਹੈ, ਦਿਆਲੂ ਹੈ, ਸਭ ਤੋਂ ਉੱਚਾ ਹੈ ਅਤੇ ਉਹਦੀ ਸ਼ਰਨ ਦੇ ਵਿੱਚ ਆਉਣ ਦੇ ਨਾਲ ਹੀ ਭਲਾ ਹੈ। ਤਿਸ ਪ੍ਰਾਪਤ ਨਾਨਕਾ ਜਿਸ ਲਿਖਿਆ ਧੁਰ ਸੰਜੋਗ। ਦਾਸ ਨਾਨਕ ਆਖਦਾ ਹੈ ਉਸ ਦੀ ਸ਼ਰਨ ਉਸੇ ਨੂੰ ਹੀ ਪ੍ਰਾਪਤ ਹੁੰਦੀ ਹੈ ਜਿਹੜਾ ਉਦਮ ਕਰਦਾ ਹੈ, ਅਤੇ ਜਿਹੜਾ ਉਦਮ ਕਰਦਾ ਹੈ ਉਹਦੇ ਧੁਰ ਤੋਂ ਲੇਖ ਲਿਖੇ ਹੁੰਦੇ ਹਨ ਅਤੇ ਉਹ ਪਰਮਾਤਮਾ ਦੇ ਸੰਜੋਗ ਦੇ ਨਾਲ ਜੁੜ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।